ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ ਬਾਈ ਜੀ? ਮੌਸਮ ਤਿੰਨ ਚਾਰ ਦਿਨ ਦਾ ਕਾਫੀ ਖਰਾਬ ਹੈ, ਹੋਰ ਵੀ ਅੱਗੇ ਦੱਸਿਆ ਵੀ ਬਾਰਿਸ਼ ਬਹੁਤ ਪੈਣੀ ਹੈ। ਮੋਰਿੰਡੇ ਜਾ ਕੇ ਆਏ ਵੀਰੇ, ਡੰਗਰਾਂ ਦਾ ਸਮਾਨ ਲੈ ਕੇ ਆਏ ਆ। ਆਹ ਦੇਖੋ ਜੀ, ਚੂਰੀ ਲੈ ਆਏ, ਦੋ ਥੈਲੇ ਚੂਰੀ ਦੇ, ਇੱਕ ਖਲ ਦਾ। ਸਾਲਾ ਪੈਸੇ ਦਾ ਕੁਛ ਆਉਂਦਾ ਹੀ ਨਹੀਂ। ਇਕਾਹਠ ਸੌ ਵੀਹ ਰੁਪਏ ਦਾ ਸਮਾਨ ਹੈ, ਤੁਸੀਂ ਦੇਖ ਲੈਂਦਾ ਗਾ। ਆਹ ਲੈ ਕੇ ਆਇਆ ਮੋਰਿੰਡੇ ਦੇ, ਹੁਣ ਲਠੇੜੀ ਦੇ ਵਿੱਚ ਖੜਾ। ਮੌਸਮ ਹੁਣ ਵੀ ਦੇਖ ਲਓ ਖਰਾਬ ਜਿਹਾ ਹੋਇਆ ਪਿਆ। ਬਾਕੀ ਦੇਖੋ ਕਿਆ ਬਣਦਾ। ਦੋ ਦਿਨ ਹੋਰ ਬਾਰਿਸ਼ ਦੱਸੀ ਹੋਈ ਹੈ। ਇੱਕ ਹੋਰ ਥੋੜ੍ਹਾ ਜਿਹਾ ਮੋਰਿੰਡੇ ਥੋੜ੍ਹਾ ਕੰਮ ਸੀਗਾ, ਗੁੱਗਾ ਮਾੜੀ ਦੇ ਰਿਲੇਟਡ ਕੰਮ ਸੀਗਾ, ਉੱਥੇ ਜਾ ਕੇ ਆਏ ਆ। ਉਹ ਜਾ ਕੇ ਥੋੜ੍ਹਾ ਜਿਹਾ ਕਾਰਵਾਈ ਹੋਰ ਕਰਨੀ ਹੈ। ਬਾਕੀ ਲਠੇੜੀ ਦੇਖੋ ਭਾਈ, ਮੌਸਮ ਸੁਹਾਵਣਾ ਹੋਇਆ ਪਿਆ, ਬਾਰਿਸ਼ ਹੋ ਰਹੀ ਹੈ। ਦੁਕਾਨਦਾਰ ਕਹਿੰਦੇ ਭਾਈ ਆਹ ਦਿਨਾਂ 'ਚ ਕੰਮ ਘੱਟ ਜਾਂਦਾ। ਚਲੋ ਹੁਣ ਸਭ ਨਾਲੇ ਬਾਈ ਇਹ ਤਾਂ ਬਿਜ਼ਨਸ ਹੈ, ਘੱਟ ਵੱਧ ਸਿਸਟਮ ਚੱਲੀ ਹੋ ਜਾਂਦਾ। ਬਾਕੀ ਅਗਲੀ ਗੱਲਬਾਤ ਸਾਰਾ ਤੁਹਾਨੂੰ ਮਿਲ ਕੇ ਦੱਸਦੇ ਕਰਦੇ ਹਾਂ। ਹਾਂਜੀ ਬਾਈ ਜੀ, ਬੈਠੇ ਆ ਕਾਲੇ ਦੇ ਬਾਹਰਲੇ ਮਕਾਨ ਦੇ ਵਿੱਚ, ਟੈਨਸ਼ਨ ਪਈ ਹੋਈ, ਕਾਲੇ ਨੇ ਲੈਣਾ ਟਰੈਕਟਰ, ਪੈਸਾ ਖਰਚਣ ਨੂੰ ਜੀ ਨਹੀਂ ਕਰਦਾ।
ਹਾਂ, ਮੈਂ ਉਹੀ ਤਾਂ ਹੋ ਗਿਆ ਨਾ, ਇਹਨੂੰ ਪੁੱਛ ਕਿਹੜਾ ਪਸੰਦੀਦਾ ਟਰੈਕਟਰ ਹੈ।
ਕਿਹੜਾ ਟਰੈਕਟਰ ਦਵਾਉਣਾ ਹੁੰਦਾ? ਕਿਹੜਾ ਪਸੰਦੀਦਾ ਤੇਰਾ ਦੱਸ।
ਲੈਣਾ ਤਾਂ ਜੌਨ ਡੀਅਰ ਹੈ ਆਪਾਂ ਨੇ, ਹੋਰ ਕੋਈ ਲੈਣਾ ਨਹੀਂ।
ਜੌਨ ਡੀਅਰ ਲੈਣਾ?
ਜਾਂ ਹਾਂ, ਜਾਂ ਕੁਬੋਟਾ ਤੇ ਜੌਨ ਡੀਅਰ ਬਸ।
ਦੇਖੋ ਜੀ, ਦੋ ਟਰੈਕਟਰ ਪਸੰਦ ਨੇ, ਇੱਕ ਕੁਬੋਟਾ, ਇੱਕ ਇੱਕ ਜੌਨ ਡੀਅਰ।
ਜੌਨ ਡੀਅਰ।
ਫਿਰ ਲੈਂਦਾ ਕਾਹਦੇ ਨਹੀਂ ਤੂੰ? ਪੈਸੇ ਤਾਂ ਤੇਰੇ ਕੋਲ ਹੈਗੇ ਆ।
ਕਰਦੇ ਕੋਈ ਹੀਲਾ, ਕਰਦੇ ਕੋਈ ਉੱਪਰ ਵਾਲੇ ਨੂੰ ਬੇਨਤੀ।
ਹੈਂ? ਛੋਟਾ ਟਰੈਕਟਰ ਲੈਣ ਦਾ ਫਿਰ ਤੇਰਾ ਜੀ ਨਹੀਂ ਕਰਦਾ।
ਛੋਟਾ ਤਾਂ ਛੋਟਾ ਤਾਂ ਕਬਾੜ ਚੋਂ ਲਿਆਉਣਾ ਆਪਾਂ ਨੇ ਕੰਮ ਸਾਰਨ ਨੂੰ।
ਉਹ ਤਾਂ ਉਹ ਤਾਂ ਇਹਨੇ ਲੈਣਾ ਚੌੜਬਾਜੀ ਨੂੰ।
ਬੜਾ ਲੈਣਾ ਜੀ।
ਇਹ
ਬੜਾ ਚੌੜਬਾਜੀ ਲੈਣਾ, ਕੰਮ ਛੋਟੇ ਤੇ ਲੈਣਾ।
ਦੱਸ ਇਹਦੇ ਭਾਈ, ਇਹਦਾ ਤੂੰ ਕਹਿੰਦਾ ਟਰੈਕਟਰ ਲੈਣਾ, ਇਹ ਮੈਨੂੰ ਰੋਜ਼ ਦਿਨ ਦੇ ਵਿੱਚ ਦਸ ਵੀਡੀਓ ਭੇਜਦਾ ਟਰੈਕਟਰ ਦੀਆਂ।
ਪਹਿਲਾਂ ਸਿਖਾ ਤਾਂ ਸੀ, ਚਲਾਉਣਾ ਤਾਂ ਸਿਖਾ।
ਆ ਬੰਦ ਕਰ ਦੇ ਆਪਣੇ ਵਾਲਾ।
ਉਹ ਤੇਰਾ ਸਿੱਖ ਲੂਗਾ
ਇਹ ਕਿਆ
ਪਹਿਲਾਂ ਚਲਾਉਣਾ ਸਿਖਾ ਦੇ।
ਐਤਕੀ ਐਤਕੀ ਇਹਦੇ ਵਿੱਚ ਚਲਾਉਣਾ ਸਿੱਖੇਂਗੇ ਨਾ ਕਣਕ ਚ।
ਚਲਾਉਣ ਨੂੰ ਤਾਂ ਚੱਲ ਸਿੱਖ ਜੂਗਾ, ਐਡੀ ਗੱਲ ਨਹੀਂ ਕੋਈ। ਇਹ ਵੀ ਤਾਂ ਹੈ ਹੁਣ
ਹੂੰ।
ਜੇਸੀਬੀ ਤੇ ਚੱਲਦੇ ਹੀ ਰਹੇ ਥੋੜੀ ਜਿਹੀ ਉੱਥੇ।
ਇਹਦਾ ਵੀ ਮੀਂਹ ਆ ਗਿਆ ਬਾਹਰ ਫੇਰ।
ਕੀ ਫੇਰ ਆ ਗਿਆ?
ਹਟਦਾ ਹੀ ਨਹੀਂ।
ਮਸਲਾ ਹੱਲ ਕਿਵੇਂ ਹੋਊਗਾ ਇਹਦਾ ਟਰੈਕਟਰ ਵਾਲਾ?
ਮਸਲਾ ਹੱਲ ਹੋਊਗਾ, ਬਾਬੇ ਨੂੰ ਬੇਨਤੀ ਕਰੋ ਉੱਪਰ ਵਾਲੇ ਨੂੰ।
ਵੀ ਸੱਟਾ ਨਿਕਲ ਜੂਗਾ ਕੋਈ?
ਨਾ ਨਾ, ਬਾਬਾ ਰੋਦਾ ਕਹਿੰਦੀ ਕੁਛ ਖਰਚਾ ਵਰਚਾ ਕੱਢ ਜਾਣ, ਕੁਛ ਮਾੜਾ ਮੋਟਾ ਬਾਬੇ ਕਰਦੇ ਕੁੜਕਦੇ ਨਹੀਂ।
ਹਾਂ, ਨਹੀਂ ਅੰਦਰ ਆਤਮਾ ਦਿਲ ਕਰਦਾ ਟਰੈਕਟਰ ਨੂੰ?
ਆਤਮਾ ਤਾਂ ਕਹਿੰਦੀ ਹੈ ਭਾਈ ਜਹਾਜ਼ ਲਈ ਜੱਟ।
ਨਹੀਂ ਜੱਟ ਨਹੀਂ, ਤੇਰਾ ਦਿਲ ਟਰੈਕਟਰ ਨੂੰ ਹੀ ਕਰਦਾ। ਇਹ ਮੈਨੂੰ ਬਾਹਰ ਤੇ ਕਿਹਾ ਤਾ ਇੱਕ ਵਾਰ ਪਵਿੱਤਰ, ਕਹਿੰਦਾ ਜੌਂਡੀਅਰ ਲੈਣਾ, ਕਹਿੰਦਾ ਮੈਂ
ਮੈਂ ਹੁਣ ਕੰਮ ਕੰਮ ਛੱਡਿਆ ਮੈਂ।
ਆਹ ਫੇਰ ਕੱਢ ਲਿਆ, ਦੇਖ ਲੈ ਪਾਊਂਡਰ ਕੱਢ ਲੈਨੇ।
ਘੈਂਟ ਨੇ ਤੇ ਪੰਜਾਂ ਦਾ ਨੰਬਰ ਪੰਜਾਬ ਦਾ। ਬਈ ਆ ਕਿੰਨਾ ਮਾਡਲ? ਇਹ ਹੈਗਾ ਚੌਦਾਂ ਮਾਡਲ ਹੈ ਵੀਰੇ।
ਦੇਖੋ ਭਾਈ, ਮੋਬਾਈਲ 'ਚ ਬੰਦਾ ਟਰੈਕਟਰ ਦੇਖੀ ਜਾਂਦਾ, ਇਹਦਾ ਸੁਪਨਾ ਹੈ ਟਰੈਕਟਰ ਲੈਣ ਦਾ, ਬਸ ਹੌਸਲਾ ਨਹੀਂ ਪੈਂਦਾ ਇੱਕ।
ਹਾਂ, ਸਾਰਾ ਰੀਜਨ ਰੇਟ ਚਾਰ।
ਹੋਊਗਾ ਹੌਸਲਾ, ਇੱਧਰ ਆਈਏ ਪਹਿਲਾਂ।
ਹੌਸਲਾ ਨਹੀਂ ਪੈ ਰਿਹਾ ਟਰੈਕਟਰ ਲੈਣ ਦਾ ਕਾਲੇ ਦਾ।
चूज़ों के पर काटने के क्या क्या फायदे हैं दोस्तों, इन सारे चूज़ों के मैंने पर काट दिए हैं।
ਜੀਰੀ ਕਿਵੇਂ ਤੇਰੀ?
मैंने ऐसा क्यों किया है, मैं आप लोगों को बताता हूँ।
ਜਿਹੜੀ ਭਈਆ ਤੀਹ ਪਰਸੈਂਟ ਉੜ ਗਈ।
जैसे ही चूजे की उम्र एक से डेढ़ महीना।
ਜੀਰੀ ਦੀ
ਭਗਵੰਤ ਭਗਵੰਤ ਮਾਨ ਦੀ ਭੇਟ ਚੜ ਗਈ ਤੀਹ ਪਰਸੈਂਟ।
ਤੀਹ ਪਰਸੈਂਟ ਭਗਵੰਤ ਮਾਨ ਦੀ ਭੇਟ ਕਦ ਚੜ ਗਈ?
ਸਾਲਾ ਪੀਆਰ ਦੇ ਬੀਜ ਸਾਰੇ ਡੁਪਲੀਕੇਟ।
ਹਾਂ।
ਬੇੜਾ ਗਰਕ ਕਰਤਾ ਸੀ ਤਾਂ ਪੀਆਰ। ਅਸੀਂ ਤਾਂ ਕਹਿੰਦੇ ਚੱਲ ਪੰਜਾਬ ਦੀ ਯੂਨੀਵਰਸਿਟੀ ਵਧੀਆ ਹੋਊਗੀ, ਤਾਂ ਬੀਜਾਂ 'ਚ ਤਾਂ ਬੌਨਾ ਰੋਗ ਹੈ।
ਹਾਂ। ਹੁਣ ਕਣਕ ਦਾ ਕੀ ਕਰਨਾ?
ਕਣਕ ਦਾ ਆਪਾਂ ਨੇ ਕਰਨਾਲ ਕੰਨੀ ਨੂੰ, ਹਰਿਆਣੇ ਕੰਨੀ ਨੂੰ, ਹਿਮਾਚਲ ਕੰਨੀ ਨੂੰ ਚੱਲਦੇ ਆ, ਬਸ ਆਹ ਕਰਕੇ ਆ ਥੋੜ੍ਹਾ ਜਿਹਾ ਮੇਲ ਹੋ ਜਾਵੇ।
ਕਦ ਕੁ ਜਾਣਾ? ਸਤੰਬਰ ਚੱਲਦੇ ਆ।
ਹਾਂ, ਕੰਨਾਂ ਨੂੰ ਹੱਥ ਲਾ ਲਏ ਦੋਏ, ਪੈਰਾਂ 'ਚ ਲੱਤਾਂ ਨੂੰ ਕੱਢ ਕੇ ਵੀ ਪੰਜਾਬ ਯੂਨੀਵਰਸਿਟੀ ਦਾ ਕੋਈ ਬੀਜ ਨਹੀਂ ਲਾਉਣਾ।
ਹੂੰ।
ਹਾਂ, ਰਿਜੈਕਟ ਜੀ, ਰਿਜੈਕਟ।
ਰਿਜੈਕਟ ਹੈ?
ਚਾਰ ਵਾਰ ਰਿਜੈਕਟ ਹੋ ਚੁੱਕੇ ਆ ਹੁਣ ਦੱਸ।
ਹਾਂ।
ਤਿੰਨ ਵਾਰ ਤਾਂ ਰੱਬ ਵੀ ਸਾਥ ਦਿੰਦਾ, ਚੌਥੀ ਵਾਰ ਤਾਂ ਰੱਬ ਵੀ ਨਹੀਂ ਦਿੱਤਾ, ਚੌਥੀ ਵਾਰ ਫੇਲ ਕਰਤਾ। ਨੌ ਹਜ਼ਾਰ ਦਾ ਕਣਕ ਦਾ ਲਏ, ਉਹ ਫੇਲ ਹੋ ਗਿਆ।
ਹੂੰ।
ਬਾਈ ਬਾਬਾ ਦੀਆਂ ਬਾਈਆਂ ਦੇ ਕਾਰਨਾਮੇ ਨਾ ਸਾਰਿਆਂ ਨਾਲੋਂ ਤਕੜੇ ਆ।
ਦੋ ਵਾਰ ਜੀਰੀ ਦਾ ਲਏ, ਉਹ ਫੇਲ ਹੋ ਗਿਆ।
ਆਹ ਦੇਖ ਲਓ
ਹੈਂ,
ਜਾਣੀ ਰਿਜੈਕਟ ਕਰਤੀ ਹੁਣ
ਪੱਤਰਕਾਰ ਨੇ।
ਰਿਜੈਕਟ ਜੀ, ਰਿਜੈਕਟ, ਬਿਲਕੁਲ ਰਿਜੈਕਟ।
ਯੂਨੀਵਰਸਿਟੀ ਨੇ।
ਜਾਣਾ ਹੀ ਨਹੀਂ ਯੂਨੀਵਰਸਿਟੀ, ਮੇਲਾ ਦੇਖਣ ਨਹੀਂ ਜਾਣਾ।
ਹੁਣ ਕਰਨਾ
ਹਾਂ, ਜਾਣਾ ਨਹੀਂ।
ਬਾਈ, ਮਨ ਟੁੱਟ ਗਿਆ ਹੈ।
ਟੁੱਟ ਗਿਆ ਬਾਈ ਮਨ।
ਮਨ ਟੁੱਟ। ਪਵਿੱਤਰ, ਤੈਂ ਲਿਆਉਣਾ ਯੂਨੀਵਰਸਿਟੀ ਦੇ ਬੀਜ ਕੋਈ ਜਾਂ ਕਰਨਾਲ ਜਾਣਾ?
ਮੈਂ ਤਾਂ ਲੋਕਲ ਵਾਲਾ ਹੀ ਹਾਂ।
ਨਹੀਂ, ਕਰਨਾਲ ਤੇ ਲਿਆਉਂਦੇ ਆ।
ਹਾਂ, ਕਨਾਲ।
ਚੱਲਦੇ ਆ, ਕਰਨਾਲ ਤੇ ਲਿਆਉਂਦੇ ਆ ਬੀਜ।
ਕਨਾਲ ਦੇ ਆਏ ਨਹੀਂ ਵੀ ਵਧੀਆ ਆ ਗਿਆ।
ਠੀਕ ਹੈ ਕਿ ਨਹੀਂ? ਕਰਨਾਲ ਤੇ ਲਿਆਉਂਦੇ ਆ ਜਾ ਕੇ।
ਹਜੇ ਤਾਂ ਮਾੜੀ ਮੋਟੀ ਜ਼ਮੀਨ ਚਾਰ ਡਲੇ ਆਪਣੇ ਜੀ, ਕਿਤੇ ਠੇਕੇ ਵਾਲੇ ਹੁੰਦੇ ਭਾਵੇਂ ਚ ਗਲ ਚ ਪਰਨਾ ਪਾ ਲੈਣਾ ਅਗਲੇ ਨੇ।
ਕਿਹੜਾ ਬੀਜ ਲਾਇਆ ਤੈਂ?
ਕਿਹੜਾ ਲਾਇਆ ਤਾਂ ਪੀ ਆਰ ਇੱਕ ਸੌ ਇਕੱਤੀ ਲਾਇਆ ਤਾਂ ਇਕੱਤੀ ਇਕੱਤੀ ਪੈਂ
ਇਕੱਤੀ।
ਅੱਛਾ, ਜਿਹੜਾ ਲਾਇਆ ਦਾ।
ਪਹਿਲਾਂ ਲਿਆਂਦਾ ਬਰਾੜ ਵਾਲਿਆਂ ਤੇ ਇੱਕ ਸੌ ਪੈਂਤੀ, ਉਹ ਜੰਮੇ ਹੀ ਨਹੀਂ।
ਉਹ ਜੰਮਿਆ ਹੀ ਨਹੀਂ। ਹਾਂ,
ਫੇਰ ਲਿਆਂਦਾ ਸੀ ਆਰ ਤਿੰਨ ਸੌ ਇੱਕੀ, ਉਹ ਜੰਮ ਕੇ ਮਰ ਗਿਆ।
ਉਹ ਜੰਮ ਕੇ ਮਰ ਗਿਆ।
ਫੇਰ ਲਾਇਆ ਇੱਕ ਸੌ ਅਠਾਈ,
ਹੈਂ, ਉਹ ਨਹੀਂ, ਉਹ ਪਵਿੱਤਰ ਲਾਇਆ ਤਾ ਇੱਕ ਸੌ ਅਠਾਈ।
ਨਾ ਇੱਕ ਸੌ ਇਕੱਤੀ।
ਇੱਕ ਸੌ ਇਕੱਤੀ ਮੁੱਲ ਲੈ ਕੇ ਆਏ, ਨੌ ਹਜ਼ਾਰ ਰੁਪਈਆ ਨੂੰ ਦਿੱਤਾ ਦਸ।
ਹਾਂ
ਹੈਂ,
ਹਾਂ, ਉਹਦੇ ਬਾਅਦ ਪਤਾ ਕਿਆ ਬਣਿਆ? ਤੀਹ ਪਰਸੈਂਟ ਉੱਡ ਗਿਆ।
ਉਹ ਇਹ- ਉਹ ਮਤਲਬ ਬੌਨੇ ਰੋਗ ਦੀ ਭੇਟ ਚੜ ਗਿਆ ਤੀਹ ਪਰਸੈਂਟ।
ਇਹ ਕਿਸਮਤ ਇਹੋ ਜਿਹੀ ਹੈ ਕਿ ਜਾਣ ਕੇ ਹੋਈ ਜਾਂਦਾ ਕੰਮ।
ਪਤਾ ਨਹੀਂ ਤਾਂ ਰ- ਰੱਬ ਸਾਡਾ ਲੇਖਾ ਦੇ ਰਿਹਾ ਹੈ, ਜਾਂ ਸਾਨੂੰ ਦੇਖ ਰਿਹਾ, ਜਾਂ ਸਾਡੀ ਕਿਸਮਤ 'ਚ ਕੁਛ ਹੈ ਉਹ ਨਹੀਂ।
ਹੂੰ।
ਲੇਕਿਨ ਕੁੱਲ ਮਿਲਾ ਕੇ ਜੀ ਮੈਂ ਰਿਜ਼ਲਟ ਕੱਢਿਆ ਵੀ ਪੰਜਾਬ ਯੂਨੀਵਰਸਿਟੀ ਦਾ ਬੀਜ ਨਹੀਂ ਲਾਉਣਾ, ਨਾ ਇੱਧਰ ਦੀ ਦਵਾਈ ਲੈਣੀ ਆਪਾਂ ਨੇ ਵੀ।
ਲੋ ਬਾਈ, ਇਹ ਗੱਲ ਤਾਂ ਪੱਕੀ ਹੈ ਬਾਈ, ਪੰਜਾਬ ਯੂਨੀਵਰਸਿਟੀ ਵਾਲੇ ਬੰਦੇ ਪਿੱਛੇ ਆ, ਕਰਨਾਲ ਵਾਲੇ ਅੱਗੇ ਆ।
ਇੱਕ ਉਹਦੇ ਪੰਜਾਬ ਯੂਨੀਵਰਸਿਟੀ ਸਾਹਮਣੇ ਬਰਾੜ ਵਾਲੇ ਹੈ, ਉਹਨਾਂ ਦੇ ਰੱਬ ਕਰਕੇ ਕੋਈ ਭੁੱਲ ਕੇ ਵੀ ਨਾ ਜਾਇਓ ਕਸਟਮਰ, ਕੋਈ ਵੀ ਸਮਾਨ ਨਾ ਲਿਓ ਬਾਈ, ਸਾਰਾ ਹੀ ਡੁਪਲੀਕੇਟ ਹੈ।
ਹੂੰ। ਸਹੀ ਗੱਲ ਹੈ। ਇੱਕ ਸੌ ਪੈਂਤੀ ਬੀਜ ਲਿਆਂਦਾ ਤਾ ਬਾਈ ਅਸੀਂ ਖੁਦ।
ਹਾਂ, ਸਾਡੇ ਕੋਲ ਬੈਗ ਪਏ ਆ, ਸਾਡੇ ਕੋਲ ਬਿੱਲ ਪਿਆ, ਸਭ ਕੁਝ ਪਿਆ, ਕੁਛ ਨਹੀਂ ਜੰਮਦਾ ਇਹਨਾਂ ਦਾ ਬਾਈ।
ਬੈਗ ਪਏ, ਬਿੱਲ ਕੱਟ ਕੇ ਦਿੱਤਾ। ਗਮਿਆ ਗ- ਗਮਿਆ ਹੋਇਆ ਬੀਜ ਦੇ ਤਾ ਸਾਨੂੰ।
ਹਾਂ, ਜੇ ਕਿਸੇ ਨੂੰ ਬੀ ਆਰ ਚੁਹੱਤਰ ਚਾਹੀਦਾ, ਜਿਹੜਾ ਤੁਸੀਂ ਸੁਣਿਆ ਹੀ ਨਹੀਂ ਹੋਣਾ, ਉਹ ਮੇਰੇ ਪਾਸ ਤੇ ਪੰਜ ਕੁਇੰਟਲ ਬੰਦਾ ਲਿਜਾ ਸਕਦਾ, ਮੈਂ ਸਾਂਭ ਕੇ ਰੱਖਿਆ ਹੋਇਆ।
ਬੱਤੀ ਕੁਇੰਟਲ ਦਾ ਝਾੜ ਦੱਸਿਆ ਤਾ ਸਾਨੂੰ।
ਹਾਂ, ਉਸ ਵਾਲਾ ਬੱਤੀ ਤੇ ਕਿਆ ਬਾਈ ਵੀ ਨਹੀਂ ਨਿਕਲਿਆ।
ਨਾਲੇ ਸੇਵਾ ਕਿੰਨੀ ਕਰੀ ਹੈ।
ਹਾਂ, ਕਨਾਲ ਜੰਮੀ ਹੋਣੀ ਬਾਈ ਦੋ ਕਿੱਲਿਆਂ 'ਚ।
ਦੇਖ ਲਓ ਭਾਈ, ਇਹ ਦੁੱਖ ਹੈ ਕਿਸਾਨਾਂ ਦੇ।
ਹਾਂ ਹਾਂ,
ਸਾਲਾ ਟਰੈਕਟਰ ਆਊਗਾ ਕਿਵੇਂ ਜਿਆਦਾ ਦੁੱਖ ਲੱਗੇ।
ਮੈਂ ਕਹਿੰਦਾ ਵੀ ਜੇ ਟਰੈਕਟਰ ਦਾ ਟਰੈਕਟਰ ਉਹ ਲੂਨਾ ਸਕੂਟਰ ਹੀ ਲੈ ਸਕਦੇ ਨਾ, ਪੰਜਾਬ ਯੂਨੀਵਰਸਿਟੀ ਦਾ ਬੀਜ ਲਾ ਲਾ, ਕਦੇ ਵੀ ਨਾ ਜਾਇਓ ਵੀਰ ਜੀ, ਕਦੇ ਵੀ ਨਹੀਂ ਜਾਣਾ। ਬਰਾੜ ਵਾਲੇ ਦੇ ਭੁੱਲ ਕੇ ਵੀ ਨਹੀਂ ਜਾਇਓ ਬਸ।
ਦੁਖੀ ਹੋ ਗਿਆ ਮੈਂ।
ਹਾਂ, ਦੁਖੀ ਹੋ ਗਿਆ। ਆ ਮਕਾਨ ਅੱਧ ਵਿਚਾਲੇ ਪਿਆ, ਉਰੇ ਨਹੀਂ ਆ ਸਕਿਆ। ਆ ਦੇਖ ਲਓ।
ਚੱਲ ਕੋਈ ਨਹੀਂ, ਪੈਸੇ ਤਾਂ ਤੇਰੇ ਕੋਲ ਹੈਗੇ, ਚੱਲ ਜਾਣ ਕੇ ਨਹੀਂ ਕੱਢਦਾ ਤੂੰ, ਪੈਸੇ ਤਾਂ ਤੇਰੇ ਕੋਲ ਬਥੇਰੇ ਆ।
ਹਾਂ, ਪੈਸੇ ਤਾਂ ਮੈਂ ਪੈਸੇ ਆਪਣਾ ਤੇ ਇੰਡੀਆ ਛੱਡ ਕੇ ਕਮਾਏ ਤੇ ਤਾਂ ਖੜੇ ਆ।
ਹੂੰ।
ਸਤਾਰਾਂ ਸਾਲ ਬਾਹਰ ਲਾਏ ਆ।
ਇੱਥੇ ਆ ਕੇ ਨਹੀਂ ਲੋਟ ਆਏਗਾ।
ਨਾ ਨਾ,
ਇਹ ਤੂੰ ਐਂ ਦੱਸ, ਜਿਹੜੀ ਆਪਣੇ ਦੁਕਾਨਾਂ ਦਵਾਈ।
ਫੇਰ ਕਹੀਏ ਤਾਂ ਭਗਵੰਤ ਮਾਨ ਉਹ ਮੁੰਡੇ ਬਾਹਰ ਨੂੰ ਇੱਥੇ ਹੀ ਕਰ ਦੂੰਗਾ, ਕਿਆ ਕਰ ਦੂੰਗਾ ਤੂੰ ਦੱਸ ਭੈਣ ਜੀਰੀ ਤਾਂ ਫੇਲ ਕਰਤਾ ਸਾਨੂੰ। ਅਸੀਂ ਮੁੰਡੇ ਬਾਹਰ ਨਹੀਂ ਭੇਜੂਗੇ, ਕੰਮ ਕਰੂੰਗੇ ਇੱਥੇ ਸਾਲੇ ਬੇੜਾ ਗਰਕ ਕਰਤਾ ਸਾਰੇ ਕਰ ਦਿੱਤਾ।
ਹੂੰ,
ਜਿਹੜੇ ਬਾਹਰ ਕੇ ਚਿੱਟਾ ਪੀਣ ਲੱਗ ਗਏ ਸਾਲੇ, ਉਹ ਮਾਰ ਲਏ।
ਸਹੀ ਗੱਲ ਹੈ।
ਆਹ ਕਿਹੜਾ ਕੰਟਰੋਲ ਹੈ ਸਾਲਾ, ਜੋ ਰਾਟ ਪਾਈ ਜਾਂਦਾ।
ਨਸ਼ਾ ਕੰਟਰੋਲ ਹੈ ਪੰਜਾਬ 'ਚ?
ਹਾਂ,
ਕਹੀ ਗਿਆ, ਕਹਿੰਦਾ ਮੈਂ ਲਾਇਸੈਂਸ ਕੈਂਸਲ ਕਰ ਦੂੰਗਾ ਜਿਹਨੇ ਪੀ ਆਰ ਤੇ ਹੋਰ ਲਾ ਲਿਆ।
ਕਿਹਨੇ
ਜਿਹਨੇ ਪੀ ਆਰ ਤੇ ਕਹਿੰਦਾ ਹੋਰ ਲਾਇਆ, ਲਾਇਸੈਂਸ ਕੈਂਸਲ ਕਰ ਦੂੰਗਾ।
ਉਹ ਕੱਲ ਪਰਸੋਂ ਕਰਿਆ ਨਾ ਉਦਘਾਟਨ ਨੇ ਹਸਪੀਟਲ ਦਾ, ਇਹਨੂੰ ਪੁੱਛੀ ਸੁਪਨੇ 'ਚ ਬਣਾਇਆ ਤੂੰ?
ਹੂੰ। ਉਹ ਤਾਂ ਚੰਨੀ ਬਣਾ ਕੇ ਗਿਆ।
ਆਹ ਫਿਰ ਚੰਨੀ ਬਣਾ ਕੇ ਗਿਆ, ਚੰਨੀ ਨੇ ਉੱਥੇ ਗੇਟ ਬਣਾਇਆ, ਚੰਨੀ ਨੇ ਸੜਕਾਂ ਬਣਾਈਆਂ, ਭਾਈ ਜਨਾਬ ਆਪਣਾ ਕਰ ਗਿਆ।
ਗ੍ਰਾਂਟ ਦਿੱਤੀ ਤੀ। ਚੱਲ ਕੋਈ ਨਹੀਂ।
ਉਹ ਭਾਈ ਕਿਆ ਕਰੀਏ, ਮਹਿੰਗੀ ਦਾਰੂ ਪੀਂਦਾ ਕਹਿੰਦੇ। ਹਾਂ
ਭਗਵੰਤ ਮਾਨ ਨਾਲ ਨਾਰਾਜ਼ਗੀ ਹੈ ਬਾਈ ਸਾਡੇ ਬੰਦਿਆਂ ਦੀ, ਕਹਿੰਦੇ ਵੀ ਕਰੀ।
ਹਾਂ, ਅਸੀਂ ਅਸੀਂ ਆਪਣੀਆਂ ਗੱਡੀਆਂ ਫ੍ਰੀ ਆਪਣੇ ਕੋਲ ਤੇ ਤੇਲ ਪਾ ਕੇ ਦਿਹਾੜੀਆਂ ਛੱਡ ਕੇ ਦੀਆਂ ਵੋਟਾਂ ਪਾਈਆਂ, ਕਿਸੇ ਤੇ ਰੁਪਈਏ ਲੱਤਾ ਸਾਲੇ ਤੇ ਆਪਣੇ ਪੱਲੇ ਤੇ ਬੁੜੇ ਠੇਰੇ ਸਾਰੇ ਕੱਢ ਕੱਢ ਕੇ ਭਾਈ ਸਰਕਾਰ ਬਦਲੋ, ਸਰਕਾਰ ਬਦਲੋ, ਅਸੀਂ ਭਗਵੰਤ ਮਾਨ ਦੀ ਸਪੋਰਟ ਕਰੀ ਹੈ।
ਹਾਂ, ਦੇਖ ਲਾ, ਪੱਟਿਆ ਪਹਾੜ, ਪੱਟਿਆ ਪਹਾੜ, ਨਿਕਲਿਆ ਨਿਕਲਿਆ ਚੂਹਾ, ਉਹ ਵੀ ਮਰਿਆ ਹੋਇਆ।
ਦੁਬਈ ਤੇ ਪੈਸੇ ਮੰਗਾ ਕੇ ਲਾਏ ਹੈ ਆਪਣੇ, ਬਾਅਦ ਵਿੱਚ ਭੈਣ ਚੋ ਸੂਕਣੀ ਨਿਕਲੇ ਲੰਬੇ ਮੂੰਹ ਵਾਲੀ ਸਾਲੀ। ਆ ਕਰਤਾ ਸਾਡਾ ਕੰਮ ਇਹਨਾਂ
ਪੁੱਤਰ ਕਿਆ ਕਹੇਗਾ ਹੁਣ ਤੂੰ?
ਕਿਆ ਕਹਿਣਾ, ਪੁੱਛ ਲਓ।
ਹੁਣ ਕਣਕ ਦੇ ਬੀਜ ਬਾਰੇ ਦੱਸ, ਕਿਆ ਕਰਨਾ? ਇੱਥੇ ਤੇ ਲੈ ਕੇ ਆਉਣਾ, ਯੂਨੀਵਰਸਿਟੀ ਤੇ ਲਿਆਉਣਾ ਹੈ?
ਤੇ ਮੈਂ ਕਹਿੰਦਾ ਵੀ ਸਾਲਾ ਕਰਨਾਲ ਤੇ ਲਿਆਉਣਾ,
ਤੇ ਲਿਆਉਣਾ ਕਿਹੜਾ?
ਜਿਹੜਾ ਹੋਊਗਾ ਵਧੀਆ ਲਿਆਵਾਂਗੇ ਉੱਥੇ।
ਇਹ ਬੱਤੀ ਦੇ ਝਾੜ ਵਾਲਾ ਕੋਈ ਕਿਆ, ਉਹ ਤਾਂ ਬੱਤੀ ਦੇ ਝਾੜ ਆਉਂਦਾ ਕਹਿੰਦਾ।
ਇਹਦਾ ਪੈਂਤੀ ਵਾਲਾ ਆਪਾਂ ਪੱਚੀ ਵਾਲਾ ਹੀ ਲਿਆਉਣਾ।
ਸਾਲਾ ਸਾਲਾ ਵੀਹ ਦੇ ਹੀ ਆ ਜਾਵੇ ਬਹੁਤ ਹੈ, ਕੋਈ ਲਿਖ ਕੇ ਦੇ ਦੇਵੇ ਵੀਹ ਤੇ ਨਹੀਂ ਘਟੂਗਾ ਹੀ ਬਹੁਤ ਹੈ।
ਮੈਂ ਕਹਿੰਦਾ ਉਹ ਝਾੜ ਦੀ ਤਾਂ ਬਾਅਦ ਹੀ ਗੱਲ ਹੈ ਵੀਰੇ, ਜੰਮੇ ਤਾਂ ਸਹੀ, ਪੂਰੀ ਜੰਮਦੀ ਉਹ ਨਹੀਂ ਹੱਦ ਪਿਆ, ਝਾੜ ਤਾਂ ਤਾਂ ਆਊਗਾ ਜੰਮੂਗੀ। ਆ ਤੇਰਾ ਸਾਹਮਣੇ ਟੌਪ ਦੀ ਜੀਰੀ ਜੰਮੀ ਦੀ ਲਾਈ ਦੀ ਆ, ਕਹਿੰਦੇ ਵਾਇਰਸ ਆ ਗਿਆ।
ਹਾਂ,
ਯੂਨੀਵਰਸਿਟੀ ਕਹਿੰਦੀ ਬਾਦੋ ਵੀ ਸਾਲੇ ਤੁਸੀਂ ਠੇਕਾ ਫੜਦੇ ਆ ਉੱਥੇ ਬੈਠੇ, ਕੋਈ ਦਵਾਈ ਕੋਈ ਕੁਛ ਕੁਛ ਤਾਂ ਕਰੋ ਸਾਲੇ।
ਪੰਜ ਸਾਲ, ਚਾਰ ਪੰਜ ਸਾਲ ਸਵਾਹ ਨਹੀਂ ਲੜਾਈ ਇਹਨਾਂ ਨੇ।
ਮੈਂ ਕਹਿੰਦਾ ਸਵਾਹ, ਮੈਨੂੰ ਲੱਗਦਾ ਯੂਨੀਵਰਸਿਟੀ ਉਠਾਈ ਜਾਣੀ ਪੰਜ ਸਾਲ ਤੱਕ ਖਤਮ ਹੋ ਜਾਣਾ, ਡਾਕਟਰ ਡੂਕਟਰ ਮਰ ਜਾਣੇ ਸਾਰੇ ਉੱਥੇ।
ਮਨ ਦੁਖੀਆ ਭਾਈ, ਲੋਕਾਂ ਦਾ ਨੁਕਸਾਨ ਬਹੁਤ ਹੋ ਗਿਆ, ਕਰੀਏ ਵੀ ਕਿਆ।
ਆ ਉੱਥੇ ਮੇਲਾ ਲਵਾ ਕੇ ਸਾਲੇ ਮੇਲੇ ਵਾਲੇ ਦੇ ਪੈਸੇ ਲੈ ਲੈਂਦੇ ਆ, ਨਵੇਂ ਨਵੇਂ ਇੰਪਲੀਮੈਂਟ ਦਿਖਾਈ ਜਾਂਦੇ ਆ, ਆ ਗਿਆ ਆ ਆ ਗਿਆ, ਆ ਫਲਾਣਾ ਪਾਊਡਰ ਆ ਗਿਆ, ਆ ਇੰਨੇ ਦੁੱਧ ਵਾਲੀ ਮੈਂਸ ਆ ਗਈ, ਆ ਸਾਡੇ ਕੋਲ ਛੇ ਲੀਟਰ ਤੇ ਨਹੀਂ ਵੱਧਦੀ, ਲਿਆ ਕੇ ਵਧਾ ਕੇ ਦਿਖਾਓ ਕੋਈ।
ਹਾਂ, ਹਰੇਕ ਸਾਲ ਕਿਸਾਨ, ਹਰੇਕ ਸਾਲ ਕਿਸਾਨ। ਮਨ ਦੁਖੀ ਆ ਭਾਈ ਬੰਦਿਆਂ ਦਾ ਬਹੁਤ।
ਹਾਂ, ਉਹ ਝੂਠੇ ਬੋਲੀ ਜਾਂਦੇ ਯਾਰ। ਆ
ਇੱਕ ਮਹੀਨੇ ਖੜਾ ਨਹੀਂ ਛੱਡਿਆ ਹੋਇਆ।
ਸਾਉਣ ਚ ਮੀਂਹ ਨਹੀਂ ਪਿਆ, ਇਹ ਵੀ ਗਈ ਦੀਵਾਲੀ ਘਿਸੂ ਵਾਲਾ ਲੱਗਿਆ ਹੋਇਆ। ਇਹ ਕਹਿੰਦਾ ਵੀ ਜੇ ਬੌਨਾ ਰੋਗ ਪੈ ਗਿਆ ਤਾਂ ਮਾੜਾ ਮੋਟਾ ਜਿਹਾ ਛੱਟਾ ਆਊਗਾ, ਉਹ ਵੀ ਚੱਕ ਦੂੰਗਾ ਮੈਂ। ਹਾਂ, ਕੁੱਲ ਮਿਲਾ ਕੇ ਪਤਾ ਨਹੀਂ ਭਗਵੰਤ ਮਾਨ ਬਸ ਸਾਢੇ ਸੱਤੀ ਚੱਲਦੀ, ਸਾਡੇ ਵੀ ਚੱਲਦੀ ਹੈ।
ਉਹ ਤਾਂ ਤੇਰੇ ਕਿੰਨੀ ਜੀਰੀ ਜਾ ਗਿਆ?
ਉਹ ਤਾਂ ਲੁੱਕ ਗਿਆ ਅੰਦਰ, ਲੱਭੇ ਹੀ ਨਹੀਂ।
ਮੈਂ ਤਾਂ ਦੱਬ ਲਿਆ।
ਰੋਕ ਰੋਕਥਾਮ ਹੋ ਗਈ ਮਾੜੀ ਮੋਟੀ?
ਹਾਂ,
ਚੱਲ ਬਚਾਓ ਹੋ ਗਿਆ ਤੇਰਾ ਵੀ।
ਬਹੁਤ।
ਬਾਕੀ ਝਾੜ ਤਾਂ ਹਰੇਕ ਦਾ ਘਟਣਾ ਪੰਜ ਕੁਇੰਟਲ।
ਉਹਦਾ ਘਟਣਾ ਹੀ ਘਟਣਾ।
ਕਹਿ ਲਾ ਵੀ ਤੂੰ ਠੇਕੇ ਪੂਰੇ ਹੋ ਜਾਣ।
ਬੌਨਾ ਰੋਗ ਨੇ ਇਫੈਕਟ ਤਾਂ ਕਰਨਾ ਹੀ ਹੈ।
ਭਾਈ ਬਾਬਾ ਦੀਆਂ ਪਰੀਆਂ ਦੇ ਕਾਰਨਾਮੇ ਨਾ।
ਹੂੰ ਚਲੋ ਬਾਈ, ਕਿਆ ਕਰੀਏ, ਇਹ ਬੰਦੇ ਆ ਸਾਡੇ ਬਾਈ ਵਿਚਾਰੇ ਮੱਧਮ ਵਰਗ ਦੇ। ਇਹ ਵਿਚਾਰਾ ਮੂੰਹ ਮਿਹਨਤ ਕਰਦਾ ਬੰਦਾ ਬਾਈ, ਮਰੂਦਾਂ ਦਾ ਕਿੱਲਾ ਵੀ ਲਾਇਆ ਹੋਇਆ ਨੇ, ਕਿੱਲੇ ਦੇ ਮਰੂਦਾਂ 'ਚ ਵੀ ਨੀਮਾਟੋਡਾ
ਮੈਂ ਕਹਿੰਦਾ ਜੇ ਕਿਤੇ ਇਹ ਵੀ ਪੰਜਾਬ ਯੂਨੀਵਰਸਿਟੀ ਦੇ ਲਾਏ ਹੁੰਦੇ ਤਾਂ ਮੈਨੂੰ ਬੂਟੇ ਹੀ ਪੱਟਣੇ ਪੈਣੇ ਸੀ। ਇਹ ਤਾਂ ਇਹ ਮੈਂ ਉਧਰ ਲਿਆ, ਝਾੜਖੰਡ ਕੰਨੀ ਤੇ ਲਿਆਇਆ ਤਾ।
ਲੱਖਾਂ ਰੁਪਈਏ ਦਾ ਅਮਰੂਦ ਲਾਤੇ ਨੇ original B R B N R Jharkhand ਦੇ ਮੰਗਾਏ, ਉਹ 'ਚ ਵੀ ਬਿਮਾਰੀ ਹੈ, ਲੱਖਾਂ ਰੁਪਏ ਦੀ ਦਵਾਈ ਛਿੜਕਤੀ। ਪਰ ਕਰ ਕੀ ਸਕਦੇ, ਕਿਸਮਤ ਨਾਲੇ ਹੋਣਾ ਜੋ ਕਹਿੰਦਾ ਨਾ ਜਾਈ ਬਾਰਵਾਂ ਨੂੰ ਲਿਖ ਜਾਣਗੇ ਨਾਲ, ਉਹੀ ਕੰਮ ਹੋਇਆ ਪਿਆ।
ਅਮਰੂਦ ਤਾਂ ਫਿਰ ਵੀ ਦੇ ਜਾਣਗੇ, ਜੀਰੀ ਤਾਂ ਉਹ ਵੀ ਨਹੀਂ ਦੇਣਾ ਸਾਨੂੰ ਕੁਛ।
ਬਾਈ ਜੀ ਹੁਣ ਕਰੀਏ ਕਿਆ, ਜੀਰੀ ਨੇ ਨੁਕਸਾਨ ਕਰਤਾ, ਸਾਰੇ ਬੰਦਿਆਂ ਦਾ ਨੁਕਸਾਨ ਕਰਿਆ, ਕਰੀਏ ਵੀ ਕਿਆ ਕਰੀਏ।
ਯੂਨੀਵਰਸਿਟੀ ਕਹਿੰਦੇ ਸਾਡੇ ਪਾਸ ਹੱਲੇ ਨਹੀਂ ਕੋਈ।
ਪੰਜ ਸਾਲ 'ਚ ਯੂਨੀਵਰਸਿਟੀ ਨੇ ਡੱਕਾ ਨਹੀਂ ਤੋੜਿਆ।
ਉਹ ਕਹੀ ਜਾਂਦੇ ਚਿੱਟਾ ਤੇਲਾ ਆ ਗਿਆ ਜੀ, ਵਾਇਰਸ ਆ ਗਿਆ, ਚਿੱਟਾ ਚਿੱਟਾ ਤੇਲਾ। ਉਹ ਪ੍ਰੋਬਲਮ ਤਾਂ ਜੜ ਦੇ ਵਿੱਚ ਆ, ਤੁਸੀਂ ਤੇਲੇ ਦੀ ਸਪਰੇਅ ਕਰਾਈ ਜਾਂਦੇ ਸਾਥੇ।
ਹੂੰ ਆਫੀਸ਼ੀਅਲੀ ਕੋਈ ਅਨਾਉਂਸਮੈਂਟ ਨਹੀਂ ਕਰਦੇ, ਕਹਿੰਦੇ ਤੇਲੇ ਨਾਲ ਪ੍ਰੋਬਲਮ ਹੈ ਪਰ
ਤੇਲੇ ਦਾ ਮੈਨੂੰ ਤਾਂ ਲੱਗਦੀ ਨਹੀਂ ਤੇਲੇ ਨਾਲ। ਇੱਥੇ ਮੇਰੇ ਅਮਰੂਦਾਂ 'ਚ ਪਈ ਆ ਤੇਲਾ ਪਿਆ, ਅੱਜ ਤੱਕ ਤਾਂ ਕੋਈ ਅਮਰੂਦ ਨਹੀਂ ਖਰਾਬ ਹੋਇਆ, ਚਿੱਟਾ ਹੀ ਪੈਂਦਾ ਨਾਲੇ।
ਪਤਾ ਨਹੀਂ ਪਤਾ ਨਹੀਂ ਬਾਈ ਕਿਆ ਚੱਕਰ ਹੈ ਹੁਣ।
ਆਹ
ਚੱਲ ਦੁਖੀ ਨਾ ਕਰੋ, ਮਨ ਛੋਟਾ ਨਾ ਕਰੋ। ਬਹੁਤ ਬਹੁਤ ਧੰਨਵਾਦ।
ਕਿਆ ਕਰੀਏ।